ਸਤਿ ਸ਼੍ਰੀ ਅਕਾਲ ਜੀ। ਅਮ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਅਮ, ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ, ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ, ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਆ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਊਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਆ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ, ਸਾਡੀ ਟੀਮ ਦੀ, ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੀ ਸ਼ੋਅ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ, ਜਿਹਨਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੇਰਾ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ, ਸਾਡੀ ਟੀਮ ਦੀ, ਕਿ ਅਸੀਂ ਉਹਨਾਂ ਲਈ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ।
ਕੁਛ ਕਰ ਸਕਦੇ ਜ਼ਰੂਰ ਕਰ ਕਿਸੇ ਵੀ ਰੂਪ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਆ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਆ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ, ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ, ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ, ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ, ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਬਹੁਤ ਹੀ ਅਮ, ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ। ਕਦੇ ਸੋਚਿਆ ਨਹੀਂ ਸੀਗਾ ਪੰਜਾਬ ਸਾਡਾ ਇਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ। ਮੈਂ ਇਸ ਵੇਲੇ ਹੈਗੀ ਹਾਂ ਸੈਨ ਫਰਾਂਸਿਸਕੋ ਔਰ ਪਰਸੋਂ ਮੇਰਾ ਸ਼ੋਅ ਸੀਗਾ ਯੂਬਾ ਸਿਟੀ। ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜ੍ਹਾ ਦੂਰ ਹਾਂ, ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ, ਬਟ ਜਦੋਂ ਵੀ ਮੈਂ ਪੰਜਾਬ ਆਊਂਗੀ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ। ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ, ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ, ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਭੇਜ ਰਹੇ ਹਾਂ। ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ, ਕਿਉਂਕਿ ਅਸੀਂ ਬਾਹਰ ਬੈਠੇ ਹਾਂ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ। ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ, ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ, ਕਿਉਂਕਿ ਮੈਂ ਇੱਕ ਐਨੀਮਲ ਲਵਰ ਆ, ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹੈ ਨਾ ਤੰਗ ਕਰਦੀ ਹੈ। ਸੋ ਸਾਡੀ ਕੋਸ਼ਿਸ਼ ਰਹੇਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ, ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੁਛ ਕਰ ਸਕਦੇ ਹੋਏ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ।